ਜਦੋਂ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕੱਲ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਸਾਡੇ ਮਾਨਯੋਗ ਡੀਆਈਜੀ ਮੈਡਮ ਨਲੰਬਰੀ ਬੀਜੇ ਜਗ੍ਹਾ ਦੇ ਆਈਪੀਐਸ लुघियाना रेंज ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ যাদব ਬੈਂਸ ਆਈਪੀਐਸ ਐਸਐਸਪੀ ਪੁਨ જિલ્લા ਖੰਨਾ ਦੀ ক্লোਜ ਸੁਪਰਵੀਜ਼ਨ ਤੇ ਦਰਾਹਾ ਵਿਖੇ ਜੀਟੀ ਰੋਡ ਤੇ اطلاع ਮਿਲੀ ਸੀ ਮੁਖਰੀ ਹੋਈ ਸੀ ਜੇ ਇਹਨੂੰ ਮੁਖਵਰੀ ਤੇ ਕਾਰਵਾਈ ਕਰਦੇ ਹੋਏ 3 ਜੇ ਬੈਂਕਟ ਹਾਲ ਹੈ ਢਾਬਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦੋਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਵਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਰਮ ਕਹਿਣ ਵਾਸਤੇ ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7 ਇਹ ਸੱਤਵੇਂ ਬਾਈ ਨੇਮ ਵਕੀਲਾ ਐਫ ਆਈ ਆਰ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਕ੍ਰਾਂਸੀ ਚੀਫਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਆ ਗਰਾਂਸੀ ਚਿਪਸ ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਸਵੇਂ ਨਾਮ ਦਿੱਤਾ ਹੈ 10000 ਰੁਪਿਆ ਦੀ ਇੱਕ ਚਿਪਸ ਗਰਾਂਸੀ ਤੇ ਉਸ ਚਿਪਸ ਜਿਹੜੀ ਆ 5000 ਦੀ ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਜੋ ਹੈਵੀ ट्रांजैक्शन ਪੈਸੇ ਦੀ ਹੈ ਉਹ ਉਥੇ ਉਹ ਆਪਸੀ ਮਿਲੀਪਕ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ ਕਾਨੂੰਨ ਦੇ ਖਿਲਾਫ ਅਤੇ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ ਆਊਟਸਰਟ ਦੇ ਤਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕਿ بڑے ਵੱਡੇ ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ ਰੰਗੇ ਹੱਥੀ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੁਰਾਹਾ ਪੁਲਿਸ ਡੀਐਸਪੀ ਢੀ ਸਿੰਗਲਾ ਜੀ ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ ਪਕੜ ਕੇ ਵਕੀਆ ਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95000 ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਆਬਜੈਕਟ ਉਹਦੇ ਵਿੱਚ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮਕਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ। ਉਸ ਤਫਤੀਸ਼ ਦੇ ਦੌਰਾਨ ਇਹਦੇ 'ਚ ਧਾਰਾਵਾਂ ਬਕਾਇਦਾ 318 ਪੀ ਐਨ ਐਸ 112 ਪੀ ਐਨ ਐਸ ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ। ਨਾਨ ਅਵੇਲੇਬਲ ਅਫੈਂਸ ਨਾਲ ਜਿਹੜਾ ਚੂਹਾ ਐਕਟ ਹੈ ਉਹਦੀ ਧਾਰਾ 3 4 ਤੇ 13 367 ਗੈਂਬਲਿੰਗ ਐਕਟ ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਬਰਾਮਦਗੀ ਦੇ ਮਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਚ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰਸ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਚਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫਰੀ ਰੱਖਣਾ ਹੈ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਦਾ ਕਿ ਸਮਾਜ ਦੇ ਵਿੱਚ ਬਹੁਤ ਹੀ ਗੱਦਕ ਇੱਕ ਮੈਸੇਜ ਆ ਰਿਹਾ ਸੀ ਇਹ ਹਾਈਵੇ ਤੇ ਜਿਹੜੇ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ਼ਵੀ ਖਰਾਬ ਹੋ ਰਿਹਾ ਸੀ ਇਹਨੂੰ ਉਹਦੇ ਮੁਤਾਬਕ ਇੱਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਮਾਜੂਕ ਐਸਐਸਪੀ ਦਿਆ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਫ਼ਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹ ਤੱਕ ਪੁੱਜਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਤ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਆਂ ਕੁਝ ਕਰ ਰਹੇ ਆਂ ਕੁਝ ਕਰਾਂਗੇ ਜੋਨੇ ਵਿੱਚ ਜਿਵੇਂ ਸਾਡੀ ਤਫ਼ਤੀਸ਼ ਅੱਗੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ক্লোਜ਼ਲੀ ਅਗੇ ਜਰੂਰ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀ ਡੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਦੁਰਾਹਾ ਤੇ ਸਾਡਾ ਜਿਹੜਾ ਇਨਸਪੈਕਟਰ ਹਰਦੀਪ ਸਿੰਘ ਹੈ ਇਹਦੀ ਇਹਦੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਐ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ ਵਿਲ ਪਾਵਰ ਐ ਔਰ ਜਿਹੜੀ ਇਹਨਾਂ ਦੀ ਧ੍ਰਿੜ ਇੱਛਾ ਐ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋ ਸਾਡੇ ਵਾਲਾ ਤਰ ਅਸਰ ਹੈ ਉਹਨਾਂ ਦੀਆਂ ਨਿਸ਼ਾਵਾਂ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ। ਹਾਂ ਜਿੰਨੇ ਟਾਈਮ ਤੋਂ ਪੁੱਛਿਆ ਜਾਦਾ। ਦੇਖੋ ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ। ਬਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ। ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਬੀਕਤ ਇਹਨਾਂ ਦੇ ਮੋਬਾਈਲਸ ਨੂੰ ਖੋਦਾ ਰਹੇ ਆ ਕਿ ਕਦੋਂ ਕਦੋਂ ਦੇ ਆ ਕਿੰਨੇ ਚਿਰ ਤੋਂ ਆ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਬੇਸਬ ਸਰ ਕਿੱਥੇ ਦੇ ਰਹਿਣ ਵਾਲੇ ਨੇ ਜੀ ਕੀ ਹੈ ਨਾ ਬੈਕਗ੍ਰਾਉਂਡ ਕੀ ਹੈ ਜੀ ਕਿੱਥੇ ਕਿੱਥੇ ਦੇ ਰਹਿਣ ਵਾਲੇ ਨੇ ਜਵਾਰੀਏ ਬੈਕਗ੍ਰਾਉਂਡ ਕੀ ਹੈ ਨਾ ਸਰ ਇਹਦੇ ਵਿੱਚ ਜਿਹੜੇ ਇਹ ਮੋਰਜਮ ਪਕੜੇ ਗਏ ਆ ਜਿਹੜਾ ਮੇਨ ਇਹਦਾ ਘਟਾਉਣ ਵਾਲਾ ਕਿੰਗਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹ ਛੇ ਦੇ ਛੇ ਬੰਦੇ ਮੇਨ ਜਵਾਰੀ ਹੈ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਮਿਸਤ ਤੇ ਲੈ ਕੇ ਆਵਾਂਗੇ ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗਾਇਸ ਸਾਡੇ ਜਿਹੜੇ ਆ 33 ਬੰਦੇ ਬੁੱਕ ਕੀਤੇ ਨੇ ਹੁਣ ਆਪਣੇ ਕਸਟਡੀ ਚ ਕਿੰਨੇ ਨੇ ਤੇ ਰੀਲੀਜ਼ ਕਿੰਨੇ ਕਰੇ ਨੇ ਫਰਾਰ ਕਿੰਨੇ ਨੇ ਇਹ ਦੇਖੋ ਇਹ ਤਫਤੀਸ਼ ਦਾ ਪਾੜਾ ਹੈ ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸ ਨੂੰ ਬੇਲ ਮੁੱਚਲਕਾ ਜਮਾਦਰ ਦੇ ਛੱਡਿਆ ਵੀ ਹੈ ਤਾਂ ਉਹ ਤਫ਼ਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਗ ਕਰ ਦਿੱਤਾ ਗਿਆ ਉਹਦੇ ਵਿੱਚ ਜੋ ਸਾਡਾ ਕਾਇਦਾਇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਣਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜਮਾਤਨਾਮਾ ਮੁੱਚਲਕਾ ਲੈ ਕੇ ਰਿਲੀਜ਼ ਕੀਤੇ ਹੈ ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ 10 ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਜ਼ਮ ਨੇ 33ਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਜੋਬ ਮੈਜਿਸਟਰ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਵਾਕੀ ਬੰਦੇ ਨੇ 26 ਉਹ ਜ਼ਮਾਨਤ ਮੁਚਲਕਾ ਵਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮਤਾਬ ਉਹਨਾਂ ਦਾ ਲੈ ਕੇ ਉਹ ਤਫਤੀਸ਼ ਦਾ 파ਟ ਹੈ ਉਹਨ ਕੋਲੋਜੀਲੀ ਡੀਐਸਪੀ ਡੀ ਸੀਰੀ ਮੋਹਿਤ ਸਿੰਘ ਲਾ ਜੀ ਬਾਜ ਕਰ ਰਿਹਾ ਤੇ ਉਵੇਂ ਉਵੇਂ ਤਫਤੀਸ਼ ਕੀਤੀ ਗਏ ਬੰਦੇ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਉਹਦੇ ਚ ਨਾਮ ਮੈਂਸ਼ਨ ਹੈ ਲਿਸਟ ਲੱਗੀ ਹੈ ਨਾਲ ਨਾਮ ਨਹੀਂ ਲਿਖਿਆ ਗਿਰਤਾਰੀ ਲਿਖੀ ਨਾ ਨਹੀਂ ਨਾਮ ਲਿਖਿਆ ਨਹੀਂ ਰੈਸਟ ਵੀ ਲਿਖਿਆ ਨਾ ਨਹੀਂ ਫੜੂ ਚੰਗੀ ਸਾਰਾ ਕੁਝ ਲਿਖਿਆ ਉਹ ਅੱਗੇ ਲਿਖਿਆ ਤੁਸੀਂ ਚੰਗੀ ਤਰ੍ਹਾਂ ਪੜ੍ਹੋ ਵੀ ਸਾਰੇ ਜਿਹੜੇ 26 ਬੰਦੇ ਰੀਲੀਜ਼ ਕਰੇ ਨੇ ਉਹਨਾਂ ਤੇ ਬੀਐਨਐਸ ਜਿਹੜੀ 318 ਉਹ ਸਟੈਂਡ ਨਹੀਂ ਕਰਦੀ ਸੀ ਕਿਉਂਕਿ ਇਹ ਜਿਹੜੀ ਚਿਪਸ ਬਣਾਈ ਆ ਇਹ ਵੀ ਇੱਕ ਚੀਟਿੰਗ ਆ ਜੀ ਜਿਹੜੀ ਇਹ ਕੋਈ ਨਹੀਂ ਜਿੱਦਾਂ ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰਦਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ ਕਰੰਸੀ ਚਿਪਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਆ ਉਹ ਤਕਤੀਸ਼ ਦਾ 파ਟ ਹੈ ਕਿ ਜਿਵੇਂ ਮੈਂ ਤੁਹਾਨੂੰ ਉਦਾਹਰਣ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ 10000 ਦਾ ਕਿਵੇਂ ਗਿਣਦੇ ਐ 5000 ਦਾ ਕਿਵੇਂ ਨਾਮ ਦਿੱਤਾ ਹੋਇਆ ਸਮਝ ਨਹੀਂ ਕਿ ਨਾ ਫੋਲੋ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਲਗਾ ਮੇਰੇ ਕਹਿਣ ਦਾ ਮਤਲਬ ਇਹ ਸਾਰਾ ਜਿਵੇਂ ਇੱਕ ਉਹ ਹੁਣ ਜਿਵੇਂ ਜਿਵੇਂ ਸਾਡੀ ਇਹਦੇ ਨੂੰ ਕਲੀਨ ਚੈਟ ਨਹੀਂ ਹੈਗੀ ਉਹ ਦੁਬਾਰਾ ਨੋ ਕੋਈ ਕੋਈ ਕਲੀਨ ਚੈਟ ਨਹੀਂ ਬਕਾਇਦਾ ਤਫਤੀਸ਼ ਹੈ ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਚ ਇਹਦੀ ਡੂੰਘਾਈ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੰਘਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪਿੰਕ ਪੁਆਇੰਟ ਹੈ ਕਿੱਥੋਂ ਸ਼ੁਰੂਆਤ ਹੈ ਇਹਦੇ ਚ ਚਾਹੇ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ ਚਾਹੇ ਇੰਟਰਨੈਸ਼ਨਲ ਲੈਵਲ ਤੱਕ ਕਿੱਥੋਂ ਇਹਦੇ ਚ ਕੀ ਕੀ ਜਿਹੜਾ ਵੀ ਇਨਵੋਲਵ ਹੈ ਉਹਨੂੰ ਇਹਦੀ ਵਿਚ ਵਗੈਰਾ ਜਿਵੇਂ ਜਿਵੇਂ ਸਾਡੀ ਤਫਤੀਸ਼ ਦੇ ਵਿੱਚ ਆਂਦਾ ਰਹੇਗਾ ਅਸੀਂ ਕਾਲ ਵੀ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ ਔਰ ਵਗੈਰਾ ਇਹਦੀ ਜਦੋਂ ਸਾਡੀ ਤਫਤੀਸ਼ ਕੰਪਲੀਟ ਹੋ ਗਈ ਸਫਾ ਵਿੱਚ ਹੁੰਦੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ ਔਰ ਸਾਰਾ ਘومی ਹੈ ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟਾ ਹੈ ਲੋ ਇਹ ਸਾਰਾ ਕੁਝ ਹੋਮੀ ਚੱਲ ਰਿਹਾ ਹੈ ਔਰ ਚੱਲਦਾ ਰਹੇ। ਇੱਕ ਹੋਰ ਕਲੀਅਰ ਕਰਿਓ ਜੀ ਇੱਕ ਚਰਚਾ ਸੀ ਜਿਹੜੇ ਬੰਦੇ ਉੱਥੇ 33 ਦੇ ਵਿੱਚੋਂ ਵੀ ਕੁਝ ਬੰਦਿਆਂ ਦੇ ਖਿਲਾਫ ਜਿਵੇਂ 307 ਦੇ ਜਾਂ ਕੋਈ ਵੈਪਨ ਵਗੈਰਾ ਦੇ ਕੋਲ ਲੁਧਿਆਣੇ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਕੋਈ ਕੇਸ ਦਾ ਜਿਹਨਾਂ ਦਾ ਕੁਸਰ ਸਾਹਮਣੇ ਆਇਆ ਜੀ ਰਿਕਾਰਡ 'ਚ ਜੀ ਉਹ ਮੈਂ ਉਹ ਉਹ ਪੈਸਾ ਇਸ ਤਰ੍ਹਾਂ ਹੈ ਇਹ ਜਿਵੇਂ ਚਰਚਾ ਦੇ ਵਿੱਚ ਤੁਸੀਂ ਜਿਹੜੀ ਗੱਲ ਸੁਣੀ ਹੈ ਅਸੀਂ ਚਰਚਾ ਤੇ ਇਤਵਾਰ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਖੰਘਾਲ ਰਹੇ ਹਾਂ ਖੰਘਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਸ਼ੋਕੜ ਕੀ ਹੈ ਕਿਹੜੇ ਕਿਹੜੇ ਕਨਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹائش ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪ੍ਰਾਰੈਕ ਮਕਦਮੇ ਦਰਜ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਜੁਰਮ ਦੇ ਵਿੱਚ ਨਿਵਾਲਪ ਹੈ ਉਹ ਹਰ ਇੱਕ ਚੀਜ਼ ਤੇ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮਤਲਬ ਕੌਣ ਸਫਾ ਮੇਸੇ ਤੇ ਲਿਆ ਜਾ। ਇਸ ਲਈ ਤੁਹਾਡੀ ਇੱਕ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ। ਜੀ 26 ਬੰਦੇ ਨੇ ਸੱਤ ਤੋਂ ਤੁਸੀਂ ਕਹਿ ਰਹੇ ਹੋ ਗਿਰITAR ਜਿਹੜੇ 26 ਨੇ ਉਹਨਾਂ ਗਿਰITAR ਹੈ। ਛੱਪੀ ਵੀ ਗਿਰਦਾਰ ਨਹੀਂ ਹੋਟਲ ਦਾ ਵੀ ਕਿੰਨੇ ਕਿਰਦਾਰ ਹੋਣੇ ਚਾਹੀਦੇ ਜੀ 30 ਦੇ 30 ਬੰਦੇ ਕਿੰਨੇ ਕਿਰਦਾਰ ਕਿ ਸਰ ਇਹਦੇ ਸਵਾਬ ਤੋਂ ਹਾਂ ਇੱਕ ਬੰਦਾ ਉਹ ਹੀ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਭਰਿੰਦਰਜੀਤ ਸਿੰਘ ਮੀਤਾ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਤਰੀਜ ਦਾ ਮਾਲਕ ਹੈ ਉਹ ਜਦੋਂ ਰੇਡ ਕੀਤਾ ਉਹ ਉੱਥੇ ਉੱਥੋਂ ਮਤਲਬ ਉਹ ਭੱਜਣ 'ਚ ਕਾਮਯਾਬ ਹੋ ਗਿਆ ਖਿਸਕਣ 'ਚ ਕਾਮਯਾਬ ਹੋ ਗਿਆ ਉਸ ਵੀ ਨੇ ਬਾਕੀ ਸਾਰੇ ਦੇ ਸਾਰੇ ਬੱਤੀ ਦੇ ਬੱਤੀ ਬੰਦੇ ਆ ਉਹ ਗ੍ਰਿਫਤਾਰ ਕੀ ਉਹ ਖੇਲ ਰਹੇ ਸੀ ਕਾਹ ਚੀਏ ਸਾਰੇ ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫਤੀਸ਼ ਕਨਸਲ ਡੀਐਸਪੀ ਦੀ ਮੋਹਿਤ ਸਿੰਘ ਰਾਜੀ ਕਲੋਜ਼ਲੀ ਔਰ ਸਾਡੇ ਮਾਨ ਜੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਫ਼ਤੀਸ਼ ਦੇ ਵਿੱਚ ਮਹਾਨੇ ਉਸ ਆਦੀ ਸੰਸਨ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨ ਵੀ ਮਿਲਦੀਆਂ ਨੇ ਉਹਨਾਂ ਦੀ ਉਸ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਤਫ਼ਤੀਸ਼ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਟੰਗਾਈ ਚ ਕਰ ਰਹੇ ਹਾਂ ਔਰ ਉਨੋਂ ਤੱਕ ਕਰਨਾ ਹੈ ਜਦੋਂ ਤੱਕ ਲਾਸਟ ਕਿੰਗ ਮੈਂ ਇਹਦਾ ਜੋ ਵੀ ਹੈ ਉੱਥੋਂ ਤੱਕ ਨਹੀਂ ਸਰ ਇਹ ਮੈਟਰ ਨਾਲ ਕੁਝ ਦਾ ਹੋ ਰਿਹਾ ਜ਼ਰਾ ਅੰਦਰ ਇਹ ਪਹਿਲਾਂ ਵੀ ਕਈ ਹੋਟਲ ਦੇ ਆ ਕਈ ਆ ਚੁੱਕੇ ਆ ਕਈ ਵੱਡੇ ਵੱਡੇ ਇਹਨੇ ਜੂਆ ਵਗੈਰਾ ਖੜਾਉਂਦੇ ਆ ਜੀ ਕੀ ਆਪਾਂ ਦੇਖਣ ਨੂੰ ਬ루 ਭਾਵਾਂ ਦੇਣ ਚਾਹੁੰਦੇ ਉਹਦੇ ਦਿੱਕਤੀ ਹੋ ਗਈ ਆ ਬਿਲਕੁਲ ਬਿਲਕੁਲ ਪੈਸਾ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਈਸੀ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਖੰਨਾ ਪੁਲਿਸ ਜਿਹੜੀ ਉਹ ਗਰੇੜ ਹੈ ਖੰਨਾ ਪੁਲਿਸ ਜ਼ਿਲ੍ਹੇ ਨੂੰ ਮਾਜੋਗ ਐਸਐਸਪੀ ਮੈਮ ਨੇ ਦੋ ਗ੍ਰੇਡ ਮਨਚਾ ਕੀਤਾ ਹੋਇਆ ਉਹਦੇ ਮੁਤਾਬਕ ਅਸੀਂ ਇੱਥੇ ਕੋਈ ਜੁਰਮ ਨਹੀਂ ਹੋਣ ਕ੍ਰਾਈਮ ਜੋ ਉਹ ਉਹਨੂੰ ਫ੍ਰੀ ਰੱਖਣਾ ਹੈ ਕ੍ਰਾਈਮ ਫ੍ਰੀ ਰੱਖਣਾ ਹੈ ਜਿਹੜਾ ਕੋਈ ਬੰਦਾ ਜੁਰਮ ਕਰਦਾ ਹੈ ਉਹਨੂੰ ਫੜਾਂਗੇ ਕਾਇਦੇ ਕਾਨੂੰਨ ਤੱਕ ਕਾਰਵਾਈ ਕਰਾਂਗੇ ਔਰ ਇਥੋਂ ਇੱਕ ਮੇਰੀ ਚੇਤਾਵਨੀ ਵੀ ਹੈ ਅਗਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਹ ਸੋਚਣ ਕਿ ਹਾਂ ਪੁਲਿਸ ਤਾਂ ਦੇਖੋ ਲੋਡ ਆ ਅਸੀਂ ਹੀ ਨਹੀਂ ਇਸ ਕ੍ਰਾਈਮ ਦੇ ਵਿੱਚ ਜਿਆਦਾ ਲੱਗੇ ਰਹੇ ਨੇ ਲੇਕਿਨ ਇਹ ਕਾਗਨੀ ਪਤਰੀ ਪੇਟੀ ਜਦੋਂ ਦੇ ਵਿੱਚ ਆ ਜਾਂਦਾ ਜੂਆ ਖਾਣਾ ਸਾਰਾ ਕੁਝ ਪਰ ਸੋਸਾਇਟੀ ਦੇ ਉੱਤੇ ਇਹਦਾ ਕਿੰਨਾ ਮਾੜਾ ਅਸਰ ਹੈ ਕਿ ਸਾਡੀ ਸਖਤ ਚੇਤਾਵਨੀ ਹੈ ਬਾਕੀ ਵੀ ਜਿੰਨੇ ਇਸ ਤਰ੍ਹਾਂ ਦੇ ਕੋਈ ਲੁਕਸ਼ੇਪ ਕੀ ਕੋਈ ਹੋਟਲਾਂ 'ਚ ਖਲਾ ਰਹੇ ਨੇ ਜਾਂ ਕੋਈ ਬਾਹਰ ਉੱਛਕਾਰਦੀ ਕੋਈ ਜੋ ਜੋ ਸਾਨੂੰ ਤੁਹਾਨੂੰ ਦੱਸਿਆ ਸਾਡੀ ਅਸੀਂ ਆਪਣੇ ਇਨਫੋਰਮਰ ਲਾਏ ਹੋਏ ਨੇ ਅਗਰ ਸਾਨੂੰ ਹੋਰ ਵੀ ਕੋਈ ਇਨਫੋਰਮ ਇਹ ਵੀ ਇਨਫਰਮੇਸ਼ਨ ਤੇ ਕੰਮ ਕੀਤਾ ਹੈ ਇਸੇ ਤਿੱਕੇ ਨਾਲ ਹੋਰ ਵੀ ਸਾਡੇ ਇਨਫੋਰਮਰ ਜਿਨੇ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ ਸਾਡੇ ਸੀਆਈਏ ਤੋਂ ਸਾਡੇ ਕੁਝ ਅਹਿਜੇ ਮੁੰਡੇ ਨੇ ਬਕਾਇਦਾ ਕੁਝ ਅਹਿਨੀਆਂ ਟੀਮ ਜੀ ਵੀ ਨੇ ਜਿਨ੍ਹਾਂ ਨੂੰ ਮਾਨ ਜੋਗੇਸਸਪੀ ਸਾਹਿਬ ਖੁਦ ਆਪਣੀ ਨਿਗਰਾਨੀ ਕੀਤੀ ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਮੇਰੇ ਸਮੇਤ ਹੋਰ ਗੈਜਟਡ ਅਫਸਰ ਨੂੰ ਮਿਲੀ ਹੋਈ ਹੈ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਹਰ ਐਂਗਲ ਤੋਂ ਉਹ ਲੱਗੀਆਂ ਹੋਈਆਂ ਨੇ ਔਰ ਜਿੱਥੇ-ਜਿੱਥੇ ਵੀ ਕੋਈ ਮੁਕਰੀ ਕੋ ਇਨਫੋਰਮੇਸ਼ਨ ਮਿਲੇਗੀ ਕਿਸੇ ਜੁਰਮ ਬਾਰੇ ਕਿ ਉਹਦੇ ਉੱਤੇ ਕਾਰਨ ਕੀਤੀ ਜਾਏ ਥੈਂਕ ਯੂ ਸਰ ਥੈਂਕ